ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ ਤੇ ਬੈਠੇ ਆ ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ ਚਾਹੇ ਮੋਸਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਕਦੇ ਇਲੈਕਸ਼ਨ ਦਾ ਬਹਾਨਾ ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਐਰੋ ਹਸਟਸ ਹੁੰਦੀ ਹੈ ਨਾ ਉਸ ਤਰ੍ਹਾਂ ਮੇਲ ਸਟੂਅਰਡ ਕਹਿੰਦੇ ਉਹ ਅਟੈਂਡੈਂਟ ਕਹਿੰਦੇ ਆ ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਕਿ ਇਹ ਜਹਿਜਾ ਕਿ ਐਕਸ਼ਨ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜਿਦਿਸਤਨ ਤਰੀਕ ਹੁੰਦੀ ਹੈ ਹੁਣ ਉਹ ਵਿਚਾਂ ਦੀ ਸੈਰ ਕਿ ਚਲੇ ਗਏ 100 ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ ਇਹਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਕਹਿੰਮਾ ਜੇ ਕਿਵੇਂ ਮੁੱਖ ਮੰਤਰੀ ਦੇ ਜਹਾਜ਼ ਵਰਤਨਾ ਤੇ ਆਪਦੇ ਖਰਚੇ ਤੇ ਵਰਤੇ ਸਾਨੂੰ ਕੋਈ ਵੀ ਮਗਰ ਵਾਇਸ਼ੁਰ ਪੰਜਾਬ ਤੇ ਪੰਜਾਬ ਦੇ ਲੋਕੀ ਕਿਉਂ ਪੇ ਕਰਨ 60-65 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ-ਦੋ ਸਾਲਾਂ ਦਾ ਭਾਈ ਤੁਸੀਂ টিਏ ਜੀਏ ਤਾਂ ਦਿੰਦੇ ਨਹੀਂ ਮਲਾਜ਼ਮ ਨੂੰ ਕੱਚਿਆਂ ਤੋਂ ਪੱਕੇ ਕਰਦੇ ਨਹੀਂ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ ਉਹ ਸੁਣਦੇ ਨਹੀਂ ਤਨਖਾਹਾਂ ਤੁਸੀਂ ਲੇਟ ਦਓ ਡਵੈਲਪਮੈਂਟ ਤੁਸੀਂ ਬੰਦ ਕਰਦੇ ਹੋ ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਿਹਾ ਨਾ ਕਿਸਾਨਾਂ ਦੀ ਬਾਹ ਪੜੋ ਨਾ ਥੇਤ ਮਜ਼ਦੂਰ ਦੀ ਪੁੱਛੋ ਨਾ ਵਪਾਰੀ ਨੂੰ ਉਹਦੀ ਬਾਹ ਫੜੋ ਨਾ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ ਨਾ ਮੁਲਾਜ਼ਮਾਂ ਨੂੰ ਪੁੱਛੋ ਕੀ ਇਹਨਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਔਣੋ ਸੱਚੀ ਕਾਲ ਦੀ ਸਾਰਿਆਂ ਨੂੰ ਦੇਖੋ ਜੀ ਦੇਸ਼ ਦੁਨੀਆ 'ਚ ਦੋ ਕਾਨੂੰਨ ਨਹੀਂ ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ ਇਹੀ ਕਾਰਨ ਹੈ ਕਿ ਜਦੋਂ ਕੋਈ ਸੇ ਆਪੋਜੀਸ਼ਨ ਪਾਰਟੀ ਦੇ ਪੰਜਾਬ ਨੂੰ ਸੰਮਨ ਜਾਰੀ ਹੁੰਦੇ ਆ ਮੈਨੂੰ ਹੋਏ ਕਿੰਨੀ ਵਾਰੀ ਮੈਂ ਤਾਂ 7 ਵਾਰੀ ਤੋਂ 6 ਵਾਰੀ ਪੇਸ਼ ਹੋ ਗਿਆ ਕੇਜਰੀਵਾਲ ਸਾਹਿਬ ਨੂੰ ਵੀ ਲਿੱਕਰ ਕੋਟਾਲੇ 'ਚ ਸ਼ਰਾਬ ਕੋਟਾਲੇ 'ਚ ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਕੋਟਾਲਾ ਦਿੱਲੀ ਦਾ ਤੇ ਪੰਜਾਬ ਦਾ ਦੱਸਿਆ ਜਾਂਦਾ ਉਹਦੇ 'ਚ ਸਮਨ جاری ਹੋਇਆ ਅੱਜ ਚੌਥਾ ਸਮਨ ਸੀ ਅਜ 18 ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ ਕਮਾਲ ਦੀ ਗੱਲ ਹੈ ਕਦੇ ਇਲੈਕਸ਼ਨ ਦਾ ਬਹਾਨਾ ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਇਆ ਪੰਜਾਬ ਦੇ ਖਰਚੇ ਤੇ ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲੋ ਕੰਡਕਟਰ ਕਹਿ ਲੋ ਜਾਂ ਜਿਵੇਂ 에어로 ਹਸਟਸ ਹੁੰਦੀ ਹੈ ਨਾ ਉਹ ਤਰਾ ਮੇਲ ਸਟੂਅਰਡ ਕਹਿੰਦੇ ਉਹਨੂੰ ਅਟੈਂਡੈਂਟ ਕਹਿੰਦੇ ਆ ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਮੈਂ ਪੁੱਛਣਾ ਚਾਹੁੰਦਾ ਕਿ ਇਹ ਜਹਿਜਾ ਇਹ ਆ ਇਹ ਆਰ ਦੇ ਅਬਵ ਦਾ ਲਾਅ ਕਿ ਐਕਸ਼ਨ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜਿਸ ਤਨ ਤਰੀਕ ਹੁੰਦੀ ਆ ਹੁਣ ਉਹ ਵਿਚਾਂ ਦੀ ਸ਼ਹਿਰ ਤੇ ਚਲੇ ਗਏ ਪਹਿਲਾ ਵਿਪਾਸਨਾ ਸੀ ਤੇ ਵਿਪਾਸਨਾ ਵੈਸੇ ਤਾਂ ਬਾਹਰ ਜਾਂਦੇ ਸੀ ਮਗਰ ਪਿਛਲੀ ਵਾਰੀ ਡਰ ਸੀ ਕਿ ਦੂਜੇ ਸਟੇਟ ਚ ਜਾਵਾਂਗੇ ਬੀਜੇਪੀ ਰੂਲ ਸਟੇਟ ਜਾਵਾਂਗੇ ਸਾਨੂੰ ਫੜ ਨਾ ਲੈਣ ਤੇ ਪੰਜਾਬ ਚ ਆ ਗਏ ਔਰ ਵਿਪਾਸਨਾ ਉਹਨਾਂ ਨੇ ਤਾਂ ਘੱਟ ਕੀਤੀ ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹੱਥ ਬੰਦਾ ਲਾ ਸਕਿਆ ਲਾ ਚੁੱਕਿਆ ਸੀ ਉੱਥੇ ਲਾਤਾ ਸੀ ਉਹਨਾਂ ਨੇ ਵਿਪਾਸਨਾ ਵੱਧ ਕਰ ਲਈ ਮਗਰ ਚਲੋ ਵੀ ਐਜ਼ ਇਟ ਮੇ ਬੀ ਅੱਜ ਹਾਲਾਤ ਕੀ ਨੇ ਕਿ ਪੰਜਾਬ ਦੇ ਖਰਚੇ ਤੇ ਹਜੇ 100 ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ ਕਿਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਘਮਾਉਣ ਲਈ ਕਦੇ ਇਤਿਹਾਸ 'ਚ ਇਹ ਕਦੇ ਵੇਖਣ ਨੂੰ ਮਿਲ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ ਫਿਰ ਉਸ ਨੂੰ ਝੂਟੇ ਦਿਵਾਵੇ ਜਹਾਜ਼ 'ਤੇ ਜਿਹੜਾ ਕੰਮ ਖਰਚਾ ਪੰਜਾਬ ਦੇ ਲੋਕ ਚਲਦੇ ਇਹ ਕਦੇ ਇਤਿਹਾਸ 'ਚ ਪਹਿਲੀ ਵਾਰੀ ਨਹੀਂ ਹੋਇਆ ਜਿਵੇਂ ਕੇਸ਼ੇ ਮੁੱਖ ਮੰਤਰੀ ਦੇ ਜਹਾਜ਼ ਵਰਤਣਾ ਤੇ ਆਪਦੇ ਖਰਚੇ ਤੇ ਵਰਤੇ ਸਾਨੂੰ ਕੋਈ ਨਹੀਂ ਮਗਰ ਵਾਈ ਸ਼ੁਡ ਪੰਜਾਬ ਪੇ ਪੰਜਾਬ ਦੇ ਲੋਕ ਕੀ ਕਿਉਂ ਪੇ ਕਰਨ ਜਦ ਕਿ ਪੰਜਾਬ ਤੇ 60-65000 ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ ਦੋ ਸਾਲਾਂ ਚ ਆ ਹੁਣ ਨਵੇਂ ਸਾਲ ਚ ਵੀ 2500 ਕਰੋੜ ਦਾ ਨਵਾਂ ਕਰਜ਼ਾ ਲੈ ਲਿਆ ਭਾਈ ਤੁਸੀਂ ਡੀਏ ਦਾ ਦਿੰਦੇ ਨਹੀਂ ਮੁਲਾਜ਼ਮ ਨੂੰ ਕੱਚਿਆਂ ਤੋਂ ਪੱਕੇ ਕਰਦੇ ਨਹੀਂ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ ਉਹ ਸੁਣਦੇ ਨਹੀਂ ਤਨਖਾਹਾਂ ਤੁਸੀਂ ਲੇਟ ਦਓ ਡਵੈਲਪਮੈਂਟ ਤੁਸੀਂ ਬੰਦ ਕਰਦੇ ਹੋ ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਹੇ ਆ ਮੁੱਦੇ ਵੜੇ ਨੇ ਅੱਜ ਮਲਾਜ਼ਮ ਦੇ ਕਿਸਾਨੀ ਦੇ ਖੁਦਕੁਸ਼ੀਆਂ ਦੇ ਕਿਸਾਨਾਂ ਨੂੰ ਉਹਨਾਂ ਨੂੰ ਜੋ ਵੜਦਾ ਉਹਨਾਂ ਦਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹਨਾਂ ਨੂੰ ਜੇ ਕੋਈ ਖੁਦਕੁਸ਼ੀ ਪਹਿਲਾਂ ਤਾਂ ਕਰੂ ਨਹੀਂ ਮਗਰ ਜੇ ਕਰੂ ਤੇ ਅਸੀਂ ਉਹਦੇ ਪਰਿਵਾਰ ਦੀ ਬਾਹ ਫੜਾਂਗੇ ਉਹ ਤੁਸੀਂ ਨਹੀਂ ਫੜਦੇ ਕਿਸਾਨੀ ਨੂੰ ਲਾਈਵਾਂ ਧੰਦਾ ਬਣਾਉਣ ਵਾਸਤੇ ਫਸਲਾਂ ਦੇ ਪੂਰਾ ਸੁਆਮੀਨਾਥਨ ਕਮਿਸ਼ਨ ਦੀ ਤੁਸੀਂ ਕਿਹਾਂ ਸੀ ਰਿਪੋਰਟ ਸੈਂਟਰ ਲਾਗੂ ਕਰੇ ਨਾ ਕਰੇ ਅਸੀਂ ਕਰਾਂਗੇ ਨਾ ਕਿਸਾਨਾਂ ਦੀ ਬਾਹ ਫੜੋ ਨਾ ਖੇਤ ਮਜ਼ਦੂਰ ਦੀ ਪੁੱਛੋ ਨਾ ਵਪਾਰੀ ਨੂੰ ਉਹਦੀ ਬਾਹ ਫੜੋ ਨਾ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ ਨਾ ਮੁਲਾਜ਼ਮਾਂ ਨੂੰ ਪੁੱਛੋ ਕੀ ਇਹਨਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਔਣਾ ਨਹੀਂ ਜਿਸ ਦਿਨ ਪੇਸ਼ੀ ਹੋਵੇ ਉਹ ਦਿਨ ਝਾੜਜ ਪੰਜਾਬ ਦਾ ਹੋਵੇ ਅਟੈਂਡੈਂਟ ਪੰਜਾਬ ਦਾ ਹੋਵੇ ਟੂਰ ਗਾਈਡ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਤੁਸੀਂ ਰੱਖੂ ਚੱਕਰ ਹੋ ਜਾਣੇ ਹੋ ਇਹ ਕਾਨੂੰਨ ਸਭ ਲਈ ਇੱਕ ਹੈ ਕਬਰਾਹੋ ਨਾ ਕਾਨੂੰਨ ਦਾ ਸਾਹਮਣਾ ਕਰੋ ਔਰ ਮੈਂ بار بار ਕਹਿਣਾ ਇਹ ਵਿਨ ਡਿਕਟੇਟਿਵ ਪੋਲਿਟਿਕਸ ਦੀ ਇਹ ਗੱਲ ਕਰਦੇ ਆ ਸਭ ਤੋਂ ਵੱਗ ਟੱਕੇਸ਼ਾਈ ਵਿਨ ਡੈਟਾ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਕਾ ਰਹੀ ਹੈ ਇਸ ਲਈ ਸਾਰੇ ਸੁਚੇਤ ਹੋ ਜੋ ਬਚ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ